ਈਦ ਉਲ ਫਿਤਰ ਦਾ ਤਿਉਹਾਰ ਫਤਿਹਗੜ੍ਹ ਸਾਹਿਬ ਵਿੱਚ ਵੱਖ-ਵੱਖ ਥਾਵਾਂ ਤੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ, ਪੰਜਾਬ ਦੇ ਸਾਬਕਾ ਡਾਕਟਰ ਹਰਬੰਸ ਲਾਲ, ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੋਟਾ, ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਬੇਰੀ ਵਾਲੇ ਸੈਯਦ ਪੀਰ ਈਦਗਾਹ, ਆਮ ਖਾਸ ਬਾਗ ਤੋਂ ਇਲਾਵਾ ਹੋਰ ਵੱਖ-ਵੱਖ ਧਾਰਮਿਕ ਸਥਾਨਾਂ ਤੇ ਪਹੁੰਚ ਕੇ ਮੁਸਲਮਾਨ ਭਾਈਚਾਰੇ ਨਾਲ ਈਦ ਉਲ ਫਿਤਰ ਦੀ ਖੁਸ਼ੀ ਸਾਂਝੀ ਕੀਤੀ ਗਈ ਅਤੇ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਈਦ ਉਲ ਫਿਤਰ ਦਾ ਤਿਉਹਾਰ ਸਾਰੀ ਦੁਨੀਆ 'ਚ ਆਪਸੀ ਭਾਈਚਾਰਕ ਸਾਂਝ ਨਾਲ ਮਨਾਇਆ ਜਾਂਦਾ ਹੈ ਅਤੇ ਮੁਸਲਿਮ ਭਾਈਚਾਰੇ ਦੇ ਲੋਕ ਇਹਨਾਂ ਦਿਨਾਂ ਦੇ ਦੌਰਾਨ ਆਪਣੀ ਕਮਾਈ ਵਿੱਚੋਂ ਸ਼ਰਧਾ ਅਨੁਸਾਰ ਦਾਨ ਵੀ ਕਰਦੇ ਹਨ।
ਰਹੀਮ। ਅੱਜ ਈਦ ਦਾ ਅੱਜ ਦਿਨ ਹੈ ਤੇ ਈਦ ਦਾ ਦਿਨ ਸਾਨੂੰ ਸਾਡੇ ਸਿਰ ਰਮਜ਼ਾਨ ਦਾ ਮਹੀਨਾ ਜਿਹੜਾ ਗੁਜ਼ਰਿਆ ਹੈ, ਇਹ ਉਹਦਾ ਇਨਾਮ ਜਿਹੜਾ ਹੈਗਾ ਅੱਲਾਹ ਤਾਲਾ ਵੱਲੋਂ ਸਾਨੂੰ ਮਿਲਿਆ ਹੈ ਤੇ ਅਸੀਂ ਇਸ ਮੌਕੇ ਤੇ ਸਭ ਆਪਣੇ ਦੇਸ਼ ਵਾਸੀਆਂ ਨੂੰ ਤੇ ਪੂਰੇ ਇਲਾਕੇ ਦੇ ਵਾਸੀਆਂ ਨੂੰ ਅਸੀਂ ਈਦ ਦੀ ਮੁਬਾਰਕਬਾਦ ਪੇਸ਼ ਕਰਦੇ ਹਾਂ। ਅੱਲਾਹ ਤਾਲਾ ਇਸ ਮੁਬਾਰਕ ਦਿਨ ਦੇ ਸਦਕੇ ਦੇ ਅੰਦਰ ਪੂਰੀ ਦੁਨੀਆ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਫਰਮਾਏ, ਆਪਸ ਦੇ ਅੰਦਰ ਪਿਆਰ ਪਿਆਰ ਮੁਹੱਬਤ ਅਤੇ ਭਾਈਚਾਰੇ ਨੂੰ ਕਾਇਮ ਰੱਖੇ। ਇਹੀ ਮੇਰੀ ਦੁਆ ਹੈ। ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ, ਆਬਾਦ ਰੱਖੇ।
क्या अपील करते हैं आज के?
ਮੈਂ ਇਹੀ ਅਪੀਲ ਕਰਦਾ ਕਿ ਇਸ ਮੁਲਕ ਨੂੰ, ਇਹ ਮੁਲਕ ਜਿਹੜਾ ਹੈਗਾ ਪਿਆਰ ਮੁਹੱਬਤ ਦਾ ਗਹਿਵਾਰਾ ਗਹਿਵਾਰਾ ਰਿਹਾ ਹਮੇਸ਼ਾ ਤੋਂ ਹੀ, ਸਦੀਆਂ ਤੋਂ ਇਸ ਇਸ ਮੁਲਕ ਦੇ ਅੰਦਰ ਪਿਆਰ ਮੁਹੱਬਤ ਕਾਇਮ ਰਿਹਾ ਤੇ ਅਸੀਂ ਇਹ ਕਿ ਇਹੀ ਦੁਆ ਹੈ ਸਾਡੀ ਵੀ ਕਿ ਹਮੇਸ਼ਾ ਇਹ ਪਿਆਰ ਮੁਹੱਬਤ ਇਸੇ ਤਰ੍ਹਾਂ ਕਾਇਮ ਦਾਇਮ ਰਹੇ।
ਮੁਬਾਰਕ ਦਿਨ ਹੈ। ਮੈਂ ਸਾਰੀ ਸਾਡੇ ਭਰਾਵਾਂ ਨੂੰ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਅੱਲਾ ਅੱਗੇ ਦੁਆ ਕਰਦੇ ਹਾਂ ਕਿ ਜਿਹੜਾ ਆਉਣ ਵਾਲਾ ਸਾਲ ਹੈ, ਸਾਡੇ ਸਾਰੇ ਪਰਿਵਾਰ ਤੰਦਰੁਸਤ, ਚੜ੍ਹਦੀ ਕਲਾ ਹੋਣ ਤੇ ਸਾਡਾ ਆਪਸੀ ਭਾਈਚਾਰਾ ਜਿਵੇਂ ਪੰਜਾਬ ਦਾ ਦੇਖਣ ਨੂੰ ਮਿਲਦਾ। ਮੈਂ ਅੱਜ ਬਹੁਤ ਥਾਂ ਅ, ਮਸਜਿਦ ਗਿਆ, ਉੱਥੇ ਸਾਰੇ ਕਮਿਊਨਿਟੀ ਲੋਕ, ਚਾਹੇ ਉਹ ਪੰਡਤ ਜੀ ਸੀ ਸਾਡੇ ਇੱਕ ਥਾਂ ਉਹ ਵੀ ਮਿਲੇ, ਅ, ਚਾਹੇ ਉਹ ਗਿਆਨੀ ਜੀ ਸੀ ਜਿਹੜੇ ਗੁਰਦੁਆਰਾ ਸਾਹਿਬ ਚ ਪਾਠ ਕਰਦੇ ਆ, ਉਹ ਉਹ ਸਹਿਬਾਨ ਵੀ ਮਿਲੇ। ਸੋ ਪੰਜਾਬ ਵਰਗਾ ਕਿਤੇ ਭਾਈਚਾਰਾ ਨਹੀਂ ਔਰ ਈਦ ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ। ਇਹੀ ਸਾਨੂੰ ਅੱਲਾਹ ਤਾਲਾ ਨੇ ਅ, ਸਿੱਖਿਆ ਦਿੱਤੀ ਹੈ ਕਿ ਤੁਸੀਂ ਭਾਈਚਾਰਕ ਸਾਂਝ ਰੱਖਣੀ ਆ, ਪਿਆਰ ਰੱਖਣਾ ਹੈ, ਤਾਂ ਹੀ ਪਰਮਾਤਮਾ ਨੂੰ, ਅੱਲਾਹ ਨੂੰ ਪਾਇਆ ਜਾ ਸਕਦਾ ਹੈ।
ਸਾਡੇ ਫਤਿਹਗੜ੍ਹ ਸਾਹਿਬ ਪੰਜਾਬ ਦੀ ਧਰਤੀ ਤੇ ਇੱਥੇ ਰੌਜ਼ਾ ਸ਼ਰੀਫ ਵਿਖੇ ਬਹੁਤ ਧਾਰਮਿਕ ਇਤਿਹਾਸਕ ਸਥਾਨ ਹੈ ਤੇ ਮੁਸਲਮਾਨਾਂ ਦਾ ਬਹੁਤ ਵੱਡਾ ਸਥਾਨ ਹੈ। ਅੱਜ ਪੰਜਾਬ ਦੇਸ਼ ਦੇ ਕੋਨੇ-ਕੋਨੇ ਤੋਂ ਸਾਡਾ ਮੁਸਲਮਾਨ ਭਾਈਚਾਰਾ ਅੱਜ ਈਦ ਦੇ ਤਿਉਹਾਰ ਤੇ ਇੱਥੇ ਨਤਮਸਤਕ ਹੋਣ ਵਾਸਤੇ ਆਉਂਦਾ ਹੈ ਔਰ ਅਸੀਂ ਵੀ ਹਰ ਸਾਲ ਇੱਥੇ ਨਤਮਸਤਕ ਹੋ ਕੇ ਜਾਂਦੇ ਹਾਂ। ਸਾਡੇ ਸਤਿਕਾਰਯੋਗ ਖਲੀਫਾ ਜੀ ਜੋ ਇੱਥੇ ਅਗਵਾਈ ਕਰ ਰਹੇ ਨੇ ਸਾਡੇ ਮੁਸਲਮਾਨ ਭਾਈਚਾਰੇ ਦੀ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਔਰ ਹਾਦਾ ਨਾਰਾ ਚੇਤਨਾ ਮੰਚ ਪੰਜਾਬ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਹਨਾਂ ਨੂੰ ਈਦ ਦੇ ਤਿਉਹਾਰ ਦੀ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਆਮ ਖਾਸ ਬਾਗ ਵਿਖੇ ਵੀ ਹਜ਼ਾਰਾਂ ਦੀ ਗਿਣਤੀ 'ਚ ਵੱਡੇ ਇਕੱਠ ਨੂੰ ਆਪਾਂ ਅੱਜ ਈਦ ਦੇ ਸਮਾਗਮ ਦੀ ਇੱਥੇ ਮੁਬਾਰਕਬਾਦ ਦੇ ਕੇ ਆਏ ਹਾਂ। ਤੋ ਚਾਰੇ ਪਾਸੇ ਮੈਂ ਕਹੂੰਗਾ ਮੁਸਲਮਾਨ ਭਾਈਚਾਰੇ 'ਚ ਅੱਜ ਬਹੁਤ ਖੁਸ਼ੀਆਂ ਸਾਰਿਆਂ ਦੇ ਚਿਹਰਿਆਂ ਤੇ, ਔਰ ਕਿਉਂਕਿ ਤਪ ਕਰਨ ਤੋਂ ਬਾਅਦ ਇੱਕ ਮਹੀਨਾ ਲਗਾਤਾਰ ਰੋਜ਼ੇ ਰੱਖਣ ਤੋਂ ਬਾਅਦ ਇਹ ਤਿਉਹਾਰ ਆਉਂਦਾ। ਸੋ ਸਾਰੇ ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਸਾਡੇ ਮੁਸਲਮਾਨ ਭਾਈਚਾਰੇ ਨੂੰ ਅੱਜ ਦੇ ਈਦ ਦੇ ਤਿਉਹਾਰ ਦੀ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਖਲੀਫਾ ਜੀ ਦਾ ਖਾਸ ਤੌਰ ਤੇ ਧੰਨਵਾਦ ਹੈ, ਕਿਉਂਕਿ ਇਹ ਇਲਾਕੇ ਦੇ ਵਿੱਚ ਮੁਸਲਮਾਨ ਭਾਈਚਾਰੇ ਦੀ ਕੋਈ ਵੀ ਮੁਸ਼ਕਲ ਹੁੰਦੀ ਹੈ, ਉਹਦੇ ਲਈ ਹਮੇਸ਼ਾ ਹੌਸਲਾ, ਆਸ਼ੀਰਵਾਦ, ਤਤਪਰ ਰਹਿੰਦੇ ਆ, ਉਹਦੇ ਨਾਲ ਖੜਦੇ ਆ ਔਰ ਸਾਰਾ ਇਲਾਕਾ ਇਹਨਾਂ ਦਾ ਜਿਹੜਾ ਹੈ ਧਰਮ ਪਾਤ ਤੋਂ ਉੱਪਰ ਉੱਠ ਕੇ ਇਹਨਾਂ ਦਾ ਸਨਮਾਨ ਕਰਦਾ ਔਰ ਸਾਨੂੰ ਸਾਰੇ ਧਰਮ ਜਿਹੜੇ ਹੈ ਸਾਂਝੀਵਾਲਤਾ ਦੇ ਤੌਰ ਤੇ ਰਲ ਮਿਲ ਕੇ ਮਨਾਉਣੇ ਚਾਹੀਦੇ ਆ।
ਈਦ ਦੇ ਸ਼ੁਭ ਦਿਹਾੜੇ ਦੇ ਮੌਕੇ ਸਮੁੱਚਾ ਮੁਸਲਿਮ ਭਾਈਚਾਰੇ ਵੱਲੋਂ ਅੱਜ ਰਮਜ਼ਾਨ ਦੇ ਮਹੀਨਾ ਪੂਰਾ ਹੋਣ ਤੇ ਨਮਾਜ਼ ਅਦਾ ਕੀਤੀ ਔਰ ਪ੍ਰਮਾਤਮਾ ਦਾ, ਅੱਲਾ ਦਾ ਸ਼ੁਕਰ ਕੀਤਾ ਔਰ ਸਮੁੱਚੀ ਕਾਇਨਾਤ ਲਈ ਦੁਆਵਾਂ ਕੀਤੀਆਂ। ਸੋ ਮੈਂ ਸਮਝਦਾ ਅੱਜ ਦਾ ਜਿਹੜਾ ਈਦ ਦਾ ਇਹ ਦਿਹਾੜਾ ਹੈ, ਇਹਦੇ ਇਸ ਮੌਕੇ ਅ, ਜੋ ਸਾਡਾ ਜਿੱਥੇ ਖੁਸ਼ੀਆਂ ਦਾ ਤਿਉਹਾਰ ਹੈ, ਉੱਥੇ ਸਾਨੂੰ ਅ, ਆਪਸੀ ਭਾਈਚਾਰੀ ਭਾਈਚਾਰਕ ਏਕਤਾ ਦਾ ਸੁਨੇਹਾ ਦਿੰਦਾ। ਉੱਥੇ ਸਾਡੇ ਜੋ ਵੈਰ ਵਿਰੋਧ, ਉਹ ਸਾਰੀਆਂ ਗੱਲਾਂ ਖਤਮ ਕਰਕੇ ਅੱਜ ਗਲਵੱਕੜੀ ਸਮੁੱਚਾ ਭਾਈਚਾਰਾ ਪਾਉਂਦਾ। ਸੋ ਮੈਂ ਸਮਝਦਾ ਜੇ ਅਸੀਂ ਅ, ਐਸੇ ਅ, ਦਿਹਾੜੇ ਦੇ ਮੌਕੇ, ਈਦ ਦੇ ਦਿਨ ਦੇ ਮੌਕੇ ਅਸੀਂ ਅੱਜ ਐਸਾ ਸੁਨੇਹਾ ਲੈ ਕੇ ਜਾਈਏ ਜਿਹਦੇ ਨਾਲ ਘਰ ਘਰ ਸਾਡੇ ਏਕਤਾ ਹੋਵੇ, ਇਲਾਕਿਆਂ 'ਚ ਸ਼ਾ- ਸ਼ਾਂਤੀ ਹੋਵੇ। ਸੋ ਉਹ- ਉਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਜਿੱਥੇ ਭਾਈਚਾਰਾ ਮਜ਼ਬੂਤ ਹੋ ਹੋ ਸਕਦਾ, ਉੱਥੇ ਸਾਡਾ ਜਿਹੜੀ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵੀ ਕਰ ਸਕਦੇ ਹਾਂ। ਸੋ ਸਾਨੂੰ ਅੱਜ ਅੱਲਾ ਦਾ ਜੋ ਸਾਨੂੰ ਸੁਨੇਹਾ ਹੈ, ਪਰਮਾਤਮਾ ਦਾ ਜੋ ਸਾਨੂੰ ਸੁਨੇਹਾ ਹੈ, ਉਹ ਅੱਜ ਘਰ ਘਰ ਲੈ ਕੇ ਜਾਣ ਦੀ ਲੋੜ ਹੈ।
अपनी ओर से और तमाम अपनी मिर्जा मुल्तानी लोहार बिरादरी की ओर से आज ईद की मुबारकबाद। आज हमारे यहाँ एम एल ए साहब आए, एम सी बॉबी साहब आए, उससे और भी एम सी सारे आए। माशाल्लाह, बड़ा ਵਧੀਆ लगता है, अच्छा लगता है। ये साझा प्रोग्राम होता है। दोस्तों, मुझे खुशी इस बात की भी है कि मुझे इस पवित्र धरती पर सेवा का एक मौका मिला।
Aone Punjabi TV ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਈ ਮਣਕਨ ਦੀ ਰਿਪੋਰਟ।